ਖੂਨਦਾਨ ਮਹਾਂਦਾਨ ਹੈ ਤੇ ਖੂਨਦਾਨ ਦੇ ਲਈ ਨੌਜਵਾਨਾਂ ਨੂੰ ਹਮੇਸ਼ਾ ਉਤਸ਼ਾਹ ਕਰ ਰਹੀ ਹੈ ਸੰਦੀਪ ਕੰਬੋਜ ਹੋਰਾਂ ਦੀ ਮੇਰਾ ਪਰਿਵਾਰ ਸੁਸਾਇਟੀ। ਮੇਰਾ ਪਰਿਵਾਰ ਸੁਸਾਇਟੀ ਵੱਲੋਂ ਹਲਕਾ ਗੁਰੂ ਹਰਸਹਾਏ ਦੇ ਵਿੱਚ ਹਰ ਮਹੀਨੇ ਚਾਰ ਤੋਂ ਪੰਜ ਖੂਨਦਾਨ ਕੈਂਪ ਲਗਾਏ ਜਾਂਦੇ ਨੇ, ਜਿਸ ਦੇ ਤਹਿਤ ਪਿੰਡਾਂ ਦੇ ਵਿੱਚ ਅਜਿਹਾ ਕੋਈ ਮੇਲਾ ਨਹੀਂ ਹੈ ਜਿਸ ਮੇਲੇ ਤੇ ਖੂਨਦਾਨ ਕੈਂਪ ਨਹੀਂ ਲੱਗਦਾ, ਨੌਜਵਾਨਾਂ ਨੂੰ ਉਤਸ਼ਾਹ ਨਹੀਂ ਕੀਤਾ ਜਾਂਦਾ, ਕਿਉਂਕਿ ਨੌਜਵਾਨਾਂ ਨੂੰ ਉਤਸ਼ਾਹ ਵੀ ਕੀਤਾ ਜਾ ਰਿਹਾ ਤੇ ਇੱਕ ਮਹਾਨ ਕੰਮ ਜਿਹੜਾ ਖੂਨਦਾਨ ਮਹਾਂਦਾਨ ਵੀ ਕੀਤਾ ਜਾ ਰਿਹਾ। ਇਹ ਸਾਰਾ ਕੰਮ ਦਾ ਸਿਹਰਾ ਮੇਰਾ ਪਰਿਵਾਰ ਸੁਸਾਇਟੀ ਨੂੰ ਜਾਂਦਾ, ਪਰ ਇੱਕ ਸਿਹਰਾ ਉਸ ਪਿੰਡ ਨੂੰ ਵੀ ਜਾਂਦਾ ਹੈਗਾ, ਉਸ ਪਿੰਡ ਦੇ ਨੌਜਵਾਨ ਯੂਥ ਯੂਥ ਨੂੰ ਵੀ ਜਾਂਦਾ, ਉਸ ਮੇਲਾ ਕਮੇਟੀ ਨੂੰ ਵੀ ਜਾਂਦਾ, ਜਿਹੜੀ ਮੇਲਾ ਕਮੇਟੀ ਅਜਿਹੇ ਖੂਨਦਾਨ ਕੈਂਪਾਂ ਦਾ ਆਯੋਜਨ ਕਰਾਉਂਦੀ ਹੈ। ਤੇ ਟੀਮ ਜਿਹੜੀ ਹੈ ਸੰਦੀਪ ਕੰਬੋਜ ਹੋਰਾਂ ਦੀ ਮੇਰਾ ਪਰਿਵਾਰ ਸੁਸਾਇਟੀ ਉੱਥੇ ਮੌਕੇ ਤੇ ਪਹੁੰਚਦੀ ਹੈ, ਖੂਨਦਾਨ ਲਿਆ ਜਾਂਦਾ। ਉਸ ਤੋਂ ਬਾਅਦ ਜਦੋਂ ਹੀ ਕਿਸੇ ਨੂੰ ਖੂਨਦਾਨ ਦੀ ਲੋੜ ਪੈਂਦੀ ਹੈ ਤਾਂ ਇਹ ਸੁਸਾਇਟੀ ਅੱਗੇ ਵੱਧ ਕੇ ਆਉਂਦੀ ਹੈ। ਜਿੱਦਾਂ ਮੈਡੀਕਲ ਕਾਲਜ ਨੂੰ ਖੂਨ ਦਿੱਤਾ ਜਾਂਦਾ ਤਾਂ ਉੱਥੋਂ ਖੂਨ ਲੈ ਕੇ ਵੀ ਦੁਬਾਰਾ ਉਹਨਾਂ ਮਰੀਜ਼ਾਂ ਤੱਕ ਲਗਵਾਇਆ ਵੀ ਜਾਂਦਾ। ਇਹ ਸਾਰਾ ਕੰਮ ਮੇਰਾ ਪਰਿਵਾਰ ਸੁਸਾਇਟੀ ਦੇ ਆਉਂਦਾ। ਅੱਜ ਬਾਬਾ ਕਰਮਦੀਨ ਜੀ ਦੇ ਮੇਲੇ ਦਰਗਾਹ ਦੇ ਮੌਜੂਦ ਹੈਗੇ ਆ, ਪਿੰਡ ਮੋਹਣ ਕੇ ਉਤਾੜ। ਇੱਥੇ ਅੱਜ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਫਿਰ ਲਗਾਇਆ ਜਾ ਰਿਹਾ ਤੇ ਮੇਲੇ ਦੇ ਮੁੱਖ ਮਹਿਮਾਨ ਦੇ ਤੌਰ ਤੇ ਗੁਰੂ ਹਰਸਹਾਏ ਦੇ ਸਾਬਕਾ ਵਿਧਾਇਕ ਅਤੇ ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਹੋਰੀ ਪਹੁੰਚ ਰਿਹਾ, ਕੈਪਟਨ ਜਸਦੀਪ ਸਿੰਘ ਸੋਢੀ ਹੋਰੀ ਪਹੁੰਚ ਰਿਹਾ। ਉਸ ਤੋਂ ਪਹਿਲਾਂ ਗੁਰੂ ਹਰਦੀਪ ਸਿੰਘ ਸੋਢੀ ਹੋਰਾਂ ਦਾ ਵੱਡਾ ਸਹਿਯੋਗ ਰਹਿੰਦਾ ਸੀ ਇਸ ਮੇਲੇ ਨੂੰ ਕਰਵਾਉਣ ਦੇ ਲਈ, ਪਰ ਅੱਜ ਉਹਨਾਂ ਦਾ ਪਰਿਵਾਰ ਵੱਲੋਂ ਇਹ ਸਾਰਾ ਸਹਿਯੋਗ ਦਿੱਤਾ ਜਾਂਦਾ। ਤੇ ਅੱਜ ਪੰਜਾਬੀ ਲੋਕ ਗਾਇਕ ਲਾਭ ਰਾਜਸਥਾਨੀ ਨੇ ਵੀ ਇੱਥੇ ਪਹੁੰਚਣਾ ਹੈਗਾ, ਪਰ ਖੂਨਦਾਨ ਮਹਾਂਦਾਨ ਕੈਂਪ ਜਿਹੜਾ ਉਹ ਚੱਲ ਰਿਹਾ। ਨੌਜਵਾਨ ਜਿਹੜੇ ਖੂਨਦਾਨ ਕਰਕੇ ਆ ਰਹੇ ਆ, ਦੇਖ ਸਕਦੇ ਹੋ, ਇੱਕ ਮੈਡਲ ਤੇ ਇੱਕ ਸਰਟੀਫਿਕੇਟ ਦੇ ਕੇ ਉਹਨਾਂ ਨੌਜਵਾਨਾਂ ਨੂੰ ਸਨਮਾਨ ਵੀ ਕੀਤਾ ਜਾ ਰਿਹਾ, ਉਹਨਾਂ ਨੌਜਵਾਨਾਂ ਦਾ ਮਾਣ ਸਨਮਾਨ ਵੀ ਕੀਤਾ ਜਾ ਰਿਹਾ। ਇਹ ਸਾਰਾ ਕੰਮ ਨੇਪਰੇ ਚਾੜਿਆ ਜਾ ਰਿਹਾ ਤੇ ਕੁਝ ਹੀ ਸਮੇਂ ਬਾਅਦ ਇੱਧਰ ਸਾਹਮਣੇ ਸਟੇਜ ਲੱਗੀ ਹੈ, ਅਖਾੜਾ ਵੀ ਚੱਲ ਜਾਣਾ। ਤੇ ਇੱਕ ਵੱਡੀ ਗੱਲ ਦੱਸ ਦਿਆਂ, ਅੱਜ ਦਾ ਮੇਲਾ ਤੁਹਾਨੂੰ GURUHARSAHAI LIVE ਦੀ ਟੀਮ ਵੱਲੋਂ ਪੂਰਾ ਸਿਸਟਮ ਫਿੱਟ ਕਰ ਦਿੱਤਾ ਗਿਆ, ਲਾਈਵ ਦਿਖਾਇਆ ਜਾਊਗਾ YouTube Guru Sahib live ਤੇ ਤੇ Facebook Guru Sahib live ਦੇ ਦੋਨਾਂ ਪਲੇਟਫਾਰਮਾਂ ਤੇ। ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਜਸਵੀਰ ਹੋਰਾਂ ਨਾਲ। ਜਸਵੀਰ ਜੀ, ਸਹਿਯੋਗ ਤੁਹਾਡਾ ਕਮੇਟੀ ਦਾ ਰਿਹਾ ਹੈਗਾ, ਕੈਂਪ ਮੇਰਾ ਪਰਿਵਾਰ ਸੁਸਾਇਟੀ ਨੇ ਲਗਾ ਦਿੱਤਾ, ਕਿੰਨੇ ਯੂਨਿਟ ਹੁਣ ਤੱਕ ਹੋ ਗਏ ਤੇ ਕੀ ਟਾਰਗੇਟ ਹੈ?
ਅੱਜ ਤੱਕ ਜੀ ਹੁਣ ਤੱਕ ਤੇਰਾਂ ਯੂਨਿਟ ਹੋ ਗਏ ਜੀ ਤੇ ਪੰਜਾਹ ਦਾ ਟਾਰਗੇਟ ਹੈ ਜੀ।
ਪੰਜਾਹ ਦਾ ਟਾਰਗੇਟ,
ਬਹੁਤ ਉਤਸ਼ਾਹ ਹੈ ਨੌਜਵਾਨਾਂ 'ਚ ਜੀ ਤੇ ਪੂਰਾ ਟਾਰਗੇਟ ਜਿਹੜਾ ਪੰਜਾਹ ਤੱਕ ਕਰਨਗੇ ਜੀ।
ਪੰਜਾਹ ਤੱਕ ਕਰੋਗੇ। ਹਾਂ, ਕਿੰਨੇ ਵਜੇ ਜਿਹੜੀ ਆ ਸਟੇਜ ਵੀ ਸ਼ੁਰੂ ਹੋ ਜਾਏਗੀ? ਵੀਡੀਓ ਨੂੰ ਲਾਈਵ ਲੋਕ ਦੇਖਦੇ ਹੈਗੇ, ਜਿਹੜੇ ਪਿੰਡਾਂ 'ਚ ਲੋਕ ਬੈਠੇ ਮੇਲੇ ਤੇ ਵੀ ਆ ਜਾਣ ਤੇ ਖੂਨਦਾਨ ਵੀ ਕਰ ਜਾਣ ਤੇ ਖੁਸ਼ੀਆਂ ਵੀ ਪ੍ਰਾਪਤ ਜਿਹੜੀਆਂ ਨੇ ਬਾਬੇ ਦਰਗਾਹ ਤੋਂ ਲੈ ਜਾਣ।
ਅਸੀਂ ਦੁਬਾਰਾ ਹੀ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਨੌਜਵਾਨਾਂ ਨੂੰ ਜਿਹੜੇ ਰਹਿ ਗਏ ਆ ਸਾਰੇ ਆ ਕੇ ਖੂਨਦਾਨ ਕਰਨ, ਇਹਦੇ ਮਹਾਂਦਾਨ ਹੈ ਤੇ ਮੇਲਾ ਦੇ ਜਿਹੜਾ ਰੌਣਕ ਨੂੰ ਵਧਾਉਣ ਲਈ ਕਲਾਕਾਰ ਪੰਦਰਾਂ ਵੀਹ ਮਿੰਟ ਤੱਕ ਜੀ ਸਟੇਜ ਤੇ ਪਹੁੰਚਣ ਵਾਲੇ ਨੇ।
ਸਿੰਗਰ ਨੂੰ ਵੀ ਪੰਦਰਾਂ ਵੀਹ ਮਿੰਟ ਤੱਕ ਆ ਜਾਣਾ ਹੈ। ਮੈਡਮ ਸੁਨੀਤਾ ਹੋ ਰਹੀ ਨੇ। ਮੈਡਮ ਜੀ, ਲਗਾਤਾਰ ਖੂਨਦਾਨ ਕੈਂਪ ਤੁਹਾਡੇ ਜਿਹੜੇ ਲੱਗ ਰਹੇ ਹੈਗੇ ਆ, ਕੀ ਅਪੀਲ, ਕੀ ਦਾਸਤਾ ਜਿਹੜੀ ਲੋਕਾਂ ਨੂੰ ਦੱਸਣੀ ਹੈਗੀ ਵੀ ਖੂਨਦਾਨ ਕਿਵੇਂ ਤੁਹਾਡੇ ਤੋਂ ਕਲੈਕਟ ਕੀਤਾ ਜਾਂਦਾ, ਕਿਵੇਂ ਮਰੀਜ਼ਾਂ ਨੂੰ ਖੂਨ ਦਿੱਤਾ ਜਾਂਦਾ, ਜਦੋਂ ਕਿਸੇ ਐਮਰਜੈਂਸੀ ਲੋੜ ਪੈਂਦੀ ਹੈ ਤੁਹਾਡੀ ਸੁਸਾਇਟੀ ਮੇਰਾ ਪਰਿਵਾਰ ਸੁਸਾਇਟੀ ਕਿਵੇਂ ਖੂਨ ਦੁਬਾਰਾ ਉਪਲਬਧ ਕਰਾ ਦਿੰਦੀ ਹੈ ਮਰੀਜ਼ਾਂ ਨੂੰ ਵਾਪਸੀ?
ਜੀ, ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ GURUHARSAHAI LIVE ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਸਾਡੇ ਸ਼ੋਰਟ ਨੋਟਿਸ ਤੇ ਹਮੇਸ਼ਾ ਪਹੁੰਚਦੇ ਆ ਤੇ ਸਾਡੇ ਲਾਈਵ ਕਰਕੇ ਸਾਨੂੰ ਹੋਰ ਸਹਿਯੋਗ ਮਿਲਦਾ ਹੈ। ਤੇ ਇਹ ਪਿੰਡ ਜੋ ਕੈਂਪ ਲਗਾਇਆ ਗਿਆ ਸੀ, ਇਹ ਪਿੰਡ ਮੋਹਨ ਕੇ ਉਤਾੜ ਬਾਬੇ ਕਰਮਦੀਨ ਦੀ ਦਰਗਾਹ ਤੇ ਲਗਾਇਆ ਗਿਆ ਜੀ। ਤੇ ਇਹ ਸਾਡੇ ਬਲ- ਖੂਨਦਾਨ ਹੈ ਮਹਾਦਾਨ ਜੀ। ਮੈਂ ਮਰ- ਇਹੀ ਰਿਕੁਐਸਟ ਸਾਰਿਆਂ ਨੂੰ ਕਰਦੀ ਹਾਂ ਕਿ ਸਾਡੇ ਪਿੰਡ ਪਹਿਲੀ ਵਾਰ ਕੈਂਪ ਲੱਗਿਆ ਹੈ। ਸਾਡਾ ਕ- ਪਿੰਡ ਦੇ ਕਮੇਟੀ ਮੈਂਬਰ ਦੇ ਸਹਿਯੋਗ ਨਾਲ ਕੈਂਪ ਲਗਾਇਆ ਗਿਆ ਤੇ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਦੇ ਮੈਂਬਰਸ ਹੈਗੇ ਇੱਥੇ ਮੌਜੂਦ ਜੀ। ਤੇ ਮੈਂ ਇਹੀ ਰਿਕੁਐਸਟ ਕਰਦੀ ਹਾਂ ਕਿ ਜੋ ਵੀ ਆਪਣੇ ਯੂਥ ਮੁੰਡੇ ਅੱਜ ਕੱਲ੍ਹ ਨਸ਼ਿਆਂ ਵੱਲ ਜਾ ਚੁੱਕੇ ਆ, ਉਹ ਚੰਗੀ ਸੇਵਾ ਵੱਲ ਆਉਣ ਤੇ ਖੂਨਦਾਨ ਕਰਨ, ਕਿਉਂਕਿ ਅੱਜ ਕੱਲ੍ਹ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤੇ ਮੈਂ ਇਹਨਾਂ ਨੂੰ ਵੀ ਇਹੀ ਰਿਕੁਐਸਟ ਕਰਨੀ ਕਿ ਚੰਗੀ ਜ- ਸੇਵਾ ਤੇ ਆਓ, ਸੇਵਾ ਨਿਭਾਓ, ਸਾਡੀ ਟੀਮ ਨਾਲ ਵੀ ਜੁੜੋ। ਤੇ ਜੋ ਵੀ ਅ, ਜੇ ਕਹਿੰਦੇ ਆ ਕਿ ਤੁਸੀਂ ਬਲੱਡ ਅਸੀਂ ਡੋਨੇਟ ਕੀਤਾ, ਸਾਨੂੰ ਐਮਰਜੈਂਸੀ ਨਹੀਂ ਮਿਲਦਾ, ਇਹ ਗਲਤ ਹੈ ਜੀ। ਜੋ ਅਸੀਂ ਐਮਰਜੈਂਸੀ ਬਲੱਡ ਬਲੱਡ ਪ੍ਰੋਵਾਈਡ ਵੀ ਕਰਵਾਉਂਦੇ ਹਾਂ, ਜਦੋਂ ਸ- ਤੁਹਾਨੂੰ ਲੋੜ ਪੈਂਦੀ ਹੈ, ਸਰਟੀਫਿਕੇਟ ਦਿਖਾ ਕੇ ਪਹਿਲਾਂ ਬਲੱਡ ਡੋਨੇਟ ਕਰੋ ਜੀ, ਸਰਟੀਫਿਕੇਟ ਦਿਖਾ ਕੇ ਉਸ ਤੋਂ ਬਾਅਦ ਇਹੀ ਸਰਟੀਫਿਕੇਟ ਦਿਖਾ ਕੇ ਤੁਸੀਂ ਐਮਰਜੈਂਸੀ ਬਲੱਡ ਅਸੀਂ ਪ੍ਰੋਵਾਈਡ ਵੀ ਕਰਵਾ ਸਕਦੇ ਹਾਂ ਜੀ। ਸਾਨੂੰ ਬਲੱਡ ਦਿਓ ਤੇ ਅਸੀਂ ਪ੍ਰੋਵਾਈਡ ਜ਼ਰੂਰ ਕਰਵਾਵਾਂਗੇ ਐਮਰਜੈਂਸੀ। ਮੈਂ ਇਹੀ ਰਿਕੁਐਸਟ ਕਰਦੀ ਹਾਂ ਪਿੰਡ ਵਾਲਿਆਂ ਨੂੰ ਵੀ ਤੇ ਜੇ ਨਾਲ ਦੇ ਪਿੰਡਾਂ ਨੂੰ ਵੀ ਕਿ ਪਲੀਜ਼ ਵੱਧ ਤੋਂ ਵੱਧ ਆਓ ਤੇ ਬਲੱਡ ਡੋਨੇਟ ਕਰੋ। ਖੂਨਦਾਨ ਮਹਾਦਾਨ ਹੈ ਜੀ। ਧੰਨਵਾਦ।
ਬਿਲਕੁਲ ਜੀ, ਖੂਨਦਾਨੀ ਵੀ ਖੜੇ ਹੈਗੇ ਆ। ਕੀ ਲੱਗਿਆ ਹੈਗਾ ਖੂਨਦਾਨ ਦੇ ਕੇ ਉਤਸ਼ਾਹ ਹੋਏ ਵੀ ਇੱਥੇ ਖੂਨਦਾਨ ਕੈਂਪ ਚੱਲ ਰਿਹਾ ਹੈਗਾ, ਚੱਲ ਕੇ ਆਏ ਬਕਾਇਦਾ ਗੋਲੂ ਕੰਬੋਜ ਤੋਂ?
ਹਾਂਜੀ, ਮੈਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਸਾਰਿਆਂ ਨੂੰ ਜੀ। ਇਸ ਖੂਨਦਾਨ ਕਰਨ ਨਾਲ ਸੌ ਜਾਣਿਆਂ ਦੀ ਜਾਨ ਵੀ ਬਚ ਸਕਦੀ ਹੈ। ਕਿਸੇ ਨੂੰ ਲੋੜ ਪੈਂਦੀ ਖੂਨ ਦਾ, ਆਪਾਂ ਇੱਕ ਵਾਰੀ ਖੂਨਦਾਨ ਕਰਾਂਗੇ, ਪਤਾ ਨਹੀਂ ਕਿੰਨਿਆਂ ਦੀ ਜਾਨ ਵੀ ਬਚ ਸਕਦੀ ਹੈ। ਧੰਨਵਾਦ।
ਬਿਲਕੁਲ ਜੀ, ਖੂਨਦਾਨੀ ਵੀ ਖੜੇ ਹੈਗੇ ਆ, ਹੋਰ ਕਾਫੀ ਮੈਂਬਰ ਖੜੇ ਆ ਮੇਰਾ ਪਰਿਵਾਰ ਸੁਸਾਇਟੀ ਦੇ ਵੀ, ਪਿੰਡ ਦੀ ਕਮੇਟੀ ਵੀ ਖੜੀ ਹੈਗੀ ਆ। ਕੀ ਦੋ ਸ਼ਬਦ ਜਿਹੜੇ ਲੋਕਾਂ ਨੂੰ ਕਹਿਣੇ ਆ ਵੀ ਕੈਂਪ ਲੱਗਿਆ ਵੀ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ?
ਜੈ ਬਾਬਾ ਕਰਮਦੀਨ, ਜੈ ਬਾਬੇ ਕਰਮਦੀਨ ਸਮਾਧ ਤੇ ਪਹਿਲੀ ਵਾਰੀ ਮੇਲੇ ਤੇ ਕੈਂਪ ਲੱਗਿਆ ਹੈ, ਖੂਨਦਾਨ ਕੈਂਪ। ਵੱਧ ਤੋਂ ਵੱਧ ਪਿੰਡ ਵਾਲਿਆਂ ਨੂੰ, ਸੱਜਣਾ ਸਾਰਿਆਂ ਨੂੰ ਕਹਿੰਦੇ ਆ, ਖੂਨਦਾਨ ਦਾ ਕੈਂਪ ਤੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, ਸਹਿਯੋਗ ਦੀ ਮੰਗ ਕੀਤੀ ਜਾ ਰਹੀ। ਮੈਡਮ, ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਜੇ ਜੇ ਕੈਂਪ ਜਿੱਦਾਂ ਤੁਸੀਂ ਹੁਣ ਮੈਨੂੰ ਲੱਗਦਾ ਇਕੱਤੀ ਜੁਲਾਈ ਨੂੰ ਫਿਰ ਇੱਕ ਕੈਂਪ ਲਗਾਉਣ ਜਾ ਰਹੇ ਆ ਸ਼ਹੀਦ ਊਧਮ ਸਿੰਘ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਥੇ ਬਾਬਾ ਦਰਗਾਹ ਕਰਮਦੀਨ ਦੇ ਪਿੰਡ ਮੋਹਨਕੇ ਉਤਾੜ 'ਚ ਅਸੀਂ ਪਹਿਲੀ ਵਾਰ ਮੇਲੇ ਤੇ ਖੂਨਦਾਨ ਦਾ ਕੈਂਪ ਲਗਾਇਆ ਹੈ। ਜਿਹੜੇ ਨੌਜਵਾਨ ਖੂਨਦਾਨ ਕਰਕੇ ਗਏ ਆ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ, ਤੇ ਜਿਹੜੇ ਘਰ ਬੈਠੇ ਆ, ਉਹਨਾਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਪਲੀਜ਼ ਇਹ ਮੇਲੇ ਤੇ ਪਹੁੰਚੋ ਤੇ ਖੂਨਦਾਨ ਕਰੋ। ਖੂਨਦਾਨ ਮਹਾਦਾਨ ਹੈ। ਤੇ ਜਿਹੜੇ ਨੌਜਵਾਨ ਆ ਨਸ਼ਿਆਂ ਨੂੰ ਜਾ ਰਹੇ ਆ, ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਨਸ਼ੇ ਵੱਲ ਨਾ ਜਾਓ ਤੇ ਆਪਣਾ ਬਚਾਅ ਕਰੋ, ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਤੁਹਾਡੇ ਖੂਨ ਨਾਲ ਕਾਫੀ ਲੋਕਾਂ ਦੀ ਜਾਨ ਬਚਦੀ ਹੈ। ਧੰਨਵਾਦ ਜੀ।
ਜਾਨ ਬਚਾਈ ਜਾਣੀ ਹੈ, ਇੱਕ ਇੱਕ ਬੂੰਦ ਜਿਹੜੀ ਹੈ ਖੂਨ ਜਿਹੜਾ ਇੱਕ ਇੱਕ ਬੂੰਦ ਇਕੱਠਾ ਕੀਤਾ ਜਾ ਰਿਹਾ, ਬੂੰਦ ਬੂੰਦ ਤੋਂ ਸਮੁੰਦਰ ਭਰ ਜਾਂਦੇ ਆ, ਬਲੱਡ ਬੈਂਕ ਭਰ ਜਾਂਦੇ ਆ, ਇਹ ਬਲੱਡ ਵਾਪਸੀ ਜਿਹੜਾ ਦਿੱਤਾ ਜਾਂਦਾ ਹੈਗਾ। ਗੁਰਦੀਪ ਜੀ, ਸੁਸਾਇਟੀ ਤੁਹਾਡੀ ਲਗਾਤਾਰ ਕੰਮ ਕਰ ਰਹੀ ਹੈ, ਗੁਰੂ ਹਰਸਹਾਏ ਨਹੀਂ ਬਾਹਰ ਜਾ ਕੇ ਵੀ ਕੈਂਪ ਲਗਾਏ ਹੈਗੇ ਆ।
ਚੰਗਾ ਸੁਨੇਹਾ ਜਿਹੜਾ ਹੈ ਸੁਸਾਇਟੀ ਵੱਲੋਂ ਦਿੱਤਾ ਜਾ ਰਿਹਾ, ਬੇਰੁਜ਼ਗਾਰਾਂ ਨੂੰ, ਜਿਹੜੇ ਨੌਜਵਾਨ ਹੈਗੇ ਆ ਉਹਨਾਂ ਨੂੰ ਨਾਲ ਮਿਲਾਇਆ ਜਾ ਰਿਹਾ ਤਾਂ ਜੋ ਉਹਨਾਂ ਲੋਕਾਂ 'ਚ ਉਤਸ਼ਾਹ ਪੈਦਾ ਹੋਵੇ, ਲੋਕ ਗਲਤ ਗਲਤ ਸੰਗਤ 'ਚ ਨਾ ਪੈਣ, ਲੋਕ ਨਸ਼ਿਆਂ ਵਾਲੇ ਪਾਸੇ ਨਾ ਜਾਣ, ਸੇਵਾ ਭਾਵਨਾ ਵਿੱਚ ਆ ਜਾਣ। ਜੇ ਨੌਕਰੀਆਂ ਨਹੀਂ ਹੈਗੀਆਂ, ਸੇਵਾ ਭਾਵਨਾ ਤਾਂ ਕਰ ਸਕਦੇ।
ਬਿਲਕੁਲ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਦੀ ਪੰਚਾਇਤ ਦਾ ਤੇ ਆਪਣੇ ਨਗਰ ਨਿਵਾਸੀਆਂ ਦਾ, ਕਿਉਂਕਿ ਜਿਹਨਾਂ ਸਾਨੂੰ ਮੌਕਾ ਦਿੱਤਾ, ਇਸ ਬਾਬਾ ਕਰਮਦੀਨ ਦੇ ਮੇਲੇ ਤੇ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਨੌਜਵਾਨਾਂ ਨੂੰ ਅਪੀਲ ਇਹੋ ਹੀ ਕਰਦੇ ਹਾਂ ਕਿ ਨਸ਼ੇ ਵਾਲੇ ਪਾਸੇ ਜਾਣ ਦੀ ਬਜਾਏ ਆਪਾਂ ਸੇਵਾ ਵੱਲ ਵੀ ਮੌਕਾ ਦਈਏ, ਕਿਉਂਕਿ ਸੇਵਾ ਕਰਨਾ ਵੀ ਇੱਕ ਜਨੂੰਨ ਹੋਣਾ ਚਾਹੀਦਾ ਹੈ, ਕਿਉਂਕਿ ਸੇਵਾ ਵੀ ਕਈ ਤਰ੍ਹਾਂ ਦੀ ਹੁੰਦੀ ਹੈ, ਤਨ, ਮਨ ਤੇ ਧਨ ਦੀ ਸੇਵਾ।
ਹੂੰ
ਪਰ ਜਿਹੜੀ ਤਨ ਦੀ ਸੇਵਾ ਇਹ ਹੈ ਵੀ ਆਪਾਂ ਦਿਲੋਂ ਤਨ ਤਨ ਇਹੋ ਕਹਿ ਸਕਦੇ ਹਾਂ ਵੀ ਆਪਾਂ ਆਪਦਾ ਖੂਨ ਦੇ ਕੇ ਵੀ ਆਪਾਂ ਇੱਕ ਸੇਵਾ ਦਾ ਮੌਕਾ ਦੇ ਸਕਦੇ ਹਾਂ, ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਕਿ ਧਨ ਦੀ ਸੇਵਾ ਤੇ ਮਨ ਮਨ ਵੀ ਹੋਣਾ ਚਾਹੀਦਾ ਜ਼ਰੂਰੀ। ਤੇ ਆਪਾਂ ਇਹੋ ਹੀ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਨਸ਼ੇ ਵੱਲ ਨਾ ਜਾਓ ਤੇ ਸਾਡੇ ਨਾਲ ਕ- ਜੁੜੋ। ਅਸੀਂ ਬਲੱਡ ਬੈਂਕ ਵਿੱਚ ਕੈਂਪ ਵੀ ਲਾਉਣੇ ਆ ਤੇ ਸ- ਅਸੀਂ ਚੰਗੀ ਸਿਹਤ ਦਿੰਦੇ ਹਾਂ। ਸਾਡਾ ਮੇਨ ਮੋਟਿਵ ਇਹ ਵੀ ਹੈ ਕਿ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ ਤੇ ਅਸੀਂ ਇਹਨਾਂ ਨੂੰ ਆਪਣੇ ਨਾਲ ਜੋੜੀਏ ਤੇ ਚੰਗੀ ਸੰਗਤ, ਚੰਗੀ ਸੇਵਾ ਤੇ ਚੰਗਾ ਮੌਕਾ ਇਹਨਾਂ ਨੂੰ ਦਈਏ।
ਬਿਲਕੁਲ ਜੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾ ਕੇ ਇੱਕ ਮਾਨਵਤਾ ਭਲਾਈ ਦੇ ਕੰਮਾਂ ਵੱਲ ਲਿਆ ਕੇ ਲਗਾਤਾਰ ਹਲਕਾ ਗੁਰੂ ਹਰਸਹਾਏ ਦੇ ਵਿੱਚ ਕੰਮ ਕਰ ਰਹੀ ਹੈ ਮੇਰਾ ਪਰਿਵਾਰ ਸੁਸਾਇਟੀ। ਮੇਰਾ ਪਰਿਵਾਰ ਸੁਸਾਇਟੀ ਨੇ ਗਿਣਤੀ ਅਣਗਿਣਤੀ ਨਹੀਂ ਹੈਗੀ ਕਿੰਨੇ ਯੂਨਿਟ ਖੂਨਦਾਨ ਕਰਤਾ, ਕਿੰਨੇ ਲੋਕਾਂ ਨੂੰ ਖੂਨ ਦੇਤਾ। ਇੱਕ ਵਾਰ ਤਸਵੀਰਾਂ ਦਿਖਾ ਦੇਣਾ, ਇੱਧਰ ਮੇਜ਼ ਤੇ ਤੁਸੀਂ ਦੇਖ ਸਕਦੇ ਹੋ ਮਰੀਜ਼ ਆਪਣੇ ਜਿਹੜੇ ਹੈਗੇ ਆ ਖੂਨਦਾਨੀ ਹੈਗੇ ਆ, ਉਹ ਖੂਨਦਾਨ ਕਰਨ ਕਰ ਵੀ ਰਹੇ ਆ ਤੇ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੇ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰ ਲੈਣੇ, ਇੱਕ ਨੌਜਵਾਨ ਹੋਰ ਹੈ। ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ ਇੱਥੇ। ਮੇਰੇ ਪਿੰਡ ਪਹਿਲੀ ਵਾਰੀ ਮਤਲਬ ਬਲੱਡ ਡੋਨੇਸ਼ਨ ਡੋਨੇਸ਼ਨ ਦਾ ਕੈਂਪ ਲੱਗਿਆ ਤੇ ਬਹੁਤ ਚੰਗਾ ਲੱਗ ਰਿਹਾ। ਮੈਂ ਆਪਣੇ ਪਿੰਡ ਦੇ ਮਤਲਬ ਸਾਰੇ ਯੂਥ ਨੂੰ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਇੱਥੇ ਬਲੱਡ ਮਤਲਬ ਡੋਨੇਟ ਕਰੋ।
ਬਿਲਕੁਲ ਜੀ, ਕਹਿੰਦੇ ਪਹਿਲੀ ਵਾਰ ਕੈਂਪ ਲੱਗਿਆ ਤਾਂ ਖੁਸ਼ੀ ਮਹਿਸੂਸ ਜਿਹੜੀ ਆ ਪਿੰਡ ਦੇ ਨੌਜਵਾਨ ਕਰ ਰਹੇ ਆ ਵੀ ਪਿੰਡ ਦੇ ਵਿੱਚ ਇੱਕ ਉਪਰਾਲਾ ਕੀਤਾ ਗਿਆ। ਮੇਲਾ ਤਾਂ ਹਰ ਸਾਲ ਹੁੰਦਾ, ਪਰ ਖੂਨਦਾਨ ਕੈਂਪ ਕਹਿੰਦਾ ਮੇਲੇ ਤੇ ਪਹਿਲਾਂ ਲੱਗਿਆ ਤੇ ਨੌਜਵਾਨਾਂ ਦਾ ਉਤਸ਼ਾਹ ਉਤਸ਼ਾਹ ਹੈ ਤੇ ਨੌਜਵਾਨਾਂ ਨੂੰ ਅਪੀਲ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਹੈ ਵੀ ਇਸ ਕੈਂਪ ਦਾ ਲਾਹਾ ਲਓ। ਇਸ ਕੈਂਪ ਦੇ ਵਿੱਚ ਤੁਹਾਡਾ ਇੱਕ ਇੱਕ ਕਤਰਾ ਖੂਨਦਾਨ ਕੀਤਾ ਹੋਇਆ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ, ਕਿਸੇ ਨੂੰ ਮੌਤ ਦੇ ਮੂੰਹ ਚੋਂ ਕੱਢ ਸਕਦਾ ਹੈ। ਤਾਂ ਹੀ ਹਲਕਾ ਗੁਰੂ ਹਰਸਹਾਏ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਮੇਰਾ ਪਰਿਵਾਰ ਸੁਸਾਇਟੀ ਤੇ ਮੇਰਾ ਪਰਿਵਾਰ ਸੁਸਾਇਟੀ ਲਗਾਤਾਰ ਮੇਰੇ ਪਰਿਵਾਰ ਦੇ ਵਾਂਗ ਹੀ ਕੰਮ ਕਰਦੀ ਰਹੇ ਤੇ ਖੂਨਦਾਨੀਆਂ ਨੂੰ ਖੂਨ ਪ੍ਰੋਵਾਈਡ ਕਰਾਉਂਦੀ ਰਹੇ, ਲੋਕਾਂ ਦਾ ਖੂਨ ਲੈ ਕੇ ਬਲੱਡ ਬੈਂਕਾਂ ਤੱਕ ਜਾਵੇ, ਬਲੱਡ ਬੈਂਕਾਂ ਤੋਂ ਖੂਨ ਮਰੀਜ਼ਾਂ ਤੱਕ ਆਵੇ। ਇਹ ਉਪਰਾਲਾ ਜਿਹੜਾ ਸੰਦੀਪ ਕੰਬੋਜ ਹੋਰਾਂ ਦੀ ਟੀਮ, ਜਿਹੜੇ ਪ੍ਰਧਾਨ ਨੇ ਇਸ ਮੇਰਾ ਮੇਰਾ ਪਰਿਵਾਰ ਸੁਸਾਇਟੀ ਦੇ, ਲਗਾਤਾਰ ਕੰਮ ਕਰ ਰਹੀ ਹੈ। ਇਸ ਟੀਮ ਦੇ ਨਾਲ ਤੁਸੀਂ ਜੁੜਨਾ ਚਾਹੁੰਦੇ ਹੈਗੇ ਹੋ ਤੇ ਇਹਨਾਂ ਦੇ ਨੰਬਰਾਂ ਤੇ ਮਿਲ ਸਕਦੇ ਹੋ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਇਸ ਟੀਮ ਦਾ ਹਿੱਸਾ ਵੀ ਬਣ ਸਕਦੇ ਹੋ। ਇਹਨਾਂ ਨੇ ਖੁੱਲੀ ਛੁੱਟੀ ਜਿਹੜੀ ਹੈ, ਖੁੱਲੀ ਅਪੀਲ ਜਿਹੜੀ ਕੀਤੀ ਹੈ, ਲਗਭਗ ਢਾਈ ਸੌ ਦੇ ਕਰੀਬ ਮੈਂਬਰ ਮੇਰਾ ਪਰਿਵਾਰ ਸੁਸਾਇਟੀ ਵਿੱਚ ਹੋ ਗਿਆ। ਹੋਰ ਜਿਹੜੇ ਲੋਕ ਇਸ ਮੇਰਾ ਪਰਿਵਾਰ ਸੁਸਾਇਟੀ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਦਾ ਮੋਸਟ welcome ਕੀਤਾ ਜਾਂਦਾ ਸੰਦੀਪ ਕੰਬੋਜ ਹੋਰਾਂ ਦੀ ਟੀਮ ਵੱਲੋਂ ਵੀ ਆਜੋ, ਰਲ ਮਿਲ ਕੇ ਇੱਕ ਸਮਾਜ ਸਿਰਜੀਏ, ਸਮਾਜ ਦੀ ਸਹਾਇਤਾ ਦੇ ਲਈ, ਸਮਾਜ ਦੇ ਲੋਕਾਂ ਦੇ ਸਹਾਇਤਾ ਲਈ ਅੱਗੇ ਵੱਧ ਕੇ ਆਈਏ। ਨੌਜਵਾਨ ਹੋਰ ਵੀ ਨੇ, ਸਿਹਤ ਵੀ ਹੱਟੀ ਕੱਟੀ ਤੇ ਪਾ ਰੱਖਿਆ ਟੋਕਨ ਮੇਰਾ ਪਰਿਵਾਰ ਸੁਸਾਇਟੀ ਦਾ।
ਹਾਂਜੀ, ਸਾਨੂੰ ਮੈਨੂੰ ਦੋ ਤਿੰਨ ਸਾਲ ਹੋ ਗਏ ਆ ਜੀ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਨਾਲ ਜੁੜੇ ਹੋਏ ਨੂੰ। ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਇਲਾਕੇ ਦੇ ਪਿੰਡਾਂ ਵਿੱਚ ਜਾਂਦੇ ਹਾਂ ਖੂਨਦਾਨ ਦੇ ਕੈਂਪ ਲਾਉਣ, ਬਹੁਤ ਸਾਰੇ ਨੌਜਵਾਨ ਅੱਗੇ ਆਉਂਦੇ ਨੇ, ਖੂਨਦਾਨ ਕਰਦੇ ਨੇ। ਤੇ ਇਹੀ ਅਪੀਲ ਹੈ ਇਲਾਕੇ ਦੇ ਲੋਕਾਂ ਨੂੰ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਕਈ ਲੋਕਾਂ ਦੇ ਮਨ ਵਿੱਚ ਇਹ ਹੁੰਦਾ ਹੈ ਕਿ ਖੂਨਦਾਨ ਇਹ ਆਪਾਂ ਕਿਸੇ ਸੰਸਥਾ ਨੂੰ ਨਹੀਂ ਦੇਣਾ ਜਾਂ NGO ਨੂੰ ਨਹੀਂ ਦੇਣਾ, ਕਿਉਂਕਿ ਉਹ ਖੂਨ ਵੇਚ ਦਿੰਦੇ ਆ।
ਹੂੰ
ਬਾਈ ਜੀ, ਇਹ ਸਭ ਤੋਂ ਵੱਡਾ ਵਹਿਮ ਹੈ ਆਪਣੇ ਲੋਕਾਂ ਵਿੱਚ ਕਿ ਖੂਨਦਾਨ ਵਿ- ਖੂਨ ਵਿਕਦਾ ਹੈ। ਖੂਨ ਜੇ ਵਿਕਦਾ ਹੈ ਨਾ, ਜੇ ਜਿਹੜੇ ਲੋਕ ਇਹ ਕਹਿੰਦੇ ਨੇ ਉਹ ਦਸ, ਹਾਂਜੀ, ਦਸ ਦੋ ਦਿਨ ਬਲੱਡ ਬੈਂਕ ਦੇ ਬਾਹਰ ਜਾ ਕੇ ਬੈਠ ਜਾਣ, ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਖੂਨ ਵਿਕਦਾ ਹੈ ਜਾਂ ਖੂਨ ਦੀ ਕੀ ਅਹਿਮੀਅਤ ਹੈਗੀ ਹੈ।
ਜੇ ਵਿਕਦਾ ਹੁੰਦਾ ਤਾਂ ਫਿਰ ਖੂਨਦਾਨ ਨਾਲ ਲਿਖਿਆ ਜਾਂਦਾ। ਹੂੰ
ਜਿਹਨੂੰ ਜ਼ਰੂਰਤ ਹੁੰਦੀ ਹੈ ਸਿਰਫ ਉਹਨੂੰ ਹੀ ਪਤਾ ਹੈ ਕਿ ਖੂਨ ਦੀ ਅਹਿਮੀਅਤ ਕਿੰਨੀ ਹੈਗੀ ਹੈ। ਇਸ ਕਰਕੇ ਖੂਨਦਾਨ ਕਰੋ ਤੇ ਹਰ ਇੱਕ ਮ- ਅ, ਜ਼ਰੂਰਤਮੰਦ ਵਿਅਕਤੀ ਨੂੰ ਖੂਨ ਪਹੁੰਚਾਇਆ ਜਾਵੇ ਤੇ ਉਹਦੀ ਜਾਨ ਬਚਾਈ ਜਾਵੇ।
ਬਿਲਕੁਲ
ਧੰਨਵਾਦ ਜੀ।
ਬਿਲਕੁਲ ਜੀ, ਜਾਨਾਂ ਬਚਾਓ, ਖੂਨਦਾਨ ਕਰੋ, ਮਾਨਵਤਾ ਭਲਾਈ ਦੇ ਕੰਮ ਕਰੋ, ਨਸ਼ੇ ਛੱਡੋ, ਕੋਹੜ ਵੱਢੋ, ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਓ। ਅੱਜ ਕੱਲ੍ਹ ਤਾਂ ਪੰਜਾਬ ਸਰਕਾਰ ਵੀ ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੈ, ਪਰ ਇੱਕ ਯੁੱਧ ਜਿਹੜਾ ਹੈ ਮੇਰਾ ਪਰਿਵਾਰ ਸੁਸਾਇਟੀ ਲੜ ਰਹੀ ਹੈ। ਮੇਰਾ ਪਰਿਵਾਰ ਸੁਸਾਇਟੀ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਅਜਿਹੇ ਕੈਂਪ ਵੀ ਲਗਾਏ ਜਾਣੇ ਨੇ, ਅਜਿਹੀਆਂ ਸਪੀਚਾਂ ਵੀ ਦਿੱਤੀਆਂ ਜਾਣੀਆਂ ਨੇ ਵੀ ਨੌਜਵਾਨ ਨਸ਼ਿਆਂ ਤੋਂ ਹਟ ਜਾਣ, ਕੁਰਾਹੇ ਪਈ ਨੌਜਵਾਨ ਪੀੜ੍ਹੀ ਵਾਪਸ ਮੁੜ ਆਏ, ਕੁਰਾਹੇ ਪਏ ਨੌਜਵਾਨ ਦੁਬਾਰਾ ਜਿਹੜਾ ਵਾਪਸੀ ਕਰ ਜਾਣ। ਹੋਰ ਪਤਵੰਤੇ ਵੀ ਇੱਥੇ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਖੂਨਦਾਨ ਕੈਂਪ ਦੌਰਾਨ?
ਬਹੁਤ ਸ਼ੁਕਰੀਆ, ਧੰਨਵਾਦ। ਸਭ ਤੋਂ ਪਹਿਲਾਂ ਜੀ ਮੈਂ ਸ਼ੁਕਰ ਕਰਦਾ, ਸਭ ਤੋਂ ਪਹਿਲਾਂ ਫਤਿਹ ਲਾਉਣ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ
ਕਿ ਗੁਰਮੁਖ ਪਿਆਰਿਓ, ਮੇਰਾ ਪਿੰਡ ਮੁਕਤਸਰ ਜ਼ਿਲ੍ਹਾ ਚੱਕ ਗਾਂਧਾ ਸਿੰਘ ਵਾਲਾ ਪਿੰਡ ਸਨ ਕਿ ਮੇਰੀ ਛਿਆਹਠ ਸਾਲ ਦੀ ਉਮਰ ਹੈ ਜੀ। ਗੁਰਮੁਖੋ, ਮੈਂ ਕਿਸੇ ਨਸ਼ਾ ਜ਼ਿੰਦਗੀ ਭਰ ਨਹੀਂ ਵੇਖਿਆ। ਜਿੱਥੇ ਵੀ ਮੈਂ ਜਾ ਕੇ ਢਾਡੀ ਜਥੇ ਦਾ ਪ੍ਰੋਗਰਾਮ ਕਰਦਾ, ਹਰ ਸਟੇਜ ਤੇ ਮੈਂ ਇਹੀ ਸਿੱਖਿਆ ਦਿੰਦਾ ਕਿ ਵੀਰੋ, ਨਸ਼ੇ ਤੋਂ, ਚਿੱਟੇ ਤੋਂ, ਫੀਮ ਤੋਂ, ਜਰਦੇ ਤੋਂ, ਬੀੜੀ ਤੋਂ ਬਚ ਕੇ ਰਹੋ, ਇਹ ਚੀਜ਼ਾਂ ਨਾ ਖਾਓ। ਮੇਲੇ ਵਧੀਆ, ਕਮੇਟੀ ਵੱਲੋਂ ਬੇਨਤੀ ਕਰਦਾ, ਵਧੀਆ ਸੂਰਤ ਬੂਰਤ ਨਾਲ ਕਬੱਡੀ ਦੇ ਖਿਡਾਵੇ ਬਣਾਓ ਕਿ ਵਧੀਆ ਮੇਲਾ ਕਰਵਾਓ ਕਿ ਪਿੰਡ ਦੀ ਅੱਜ ਦੇ ਚੋਬਰਾਂ ਦੀ ਅੱਜ ਦੀ ਪੀੜ੍ਹੀ ਦੀ ਸ਼ਾਨ ਵਧੇ। ਇਸ ਗੱਲ ਨੂੰ ਮੈਂ ਕਰਕੇ ਧੰਨਯੋਗ ਕਰਦਾ, ਫਤਿਹ ਬੁਲਾਉਣ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਿਲਕੁਲ ਜੀ, ਸੁਣ ਲਏ ਵਿਚਾਰ ਵੀ ਨਸ਼ੇ ਛੱਡੋ, ਚਿੱਟਾ ਛੱਡੋ, ਇਹ ਗੱਲ ਆਵਾਜ਼ ਆਵਾਮ ਦੀ ਆਵਾਜ਼ ਹੋ ਚੁੱਕੀ ਹੈ। ਤੇ ਮੇਰਾ ਪਰਿਵਾਰ ਸੁਸਾਇਟੀ ਵੀ ਅੱਗੇ ਜਿਹਾ ਕੰਮ ਕਰਨ ਜਾ ਰਹੀ ਹੈ, ਪਿੰਡਾਂ ਦੇ ਵਿੱਚ ਅਵੇਅਰਨੈਸ ਕੈਂਪ ਲਗਾਊਗੀ ਲੋਕਾਂ ਨੂੰ ਨਸ਼ਿਆਂ ਤੋਂ ਛੁਡਾਉਣ ਦੇ ਲਈ, ਸਪੀਚਾਂ ਹੋਣਗੀਆਂ, ਹੋਰ ਕਾਫੀ ਪ੍ਰੋਗਰਾਮ ਇਹਨਾਂ ਨੇ ਲਿਖਿਆ ਖੂਨਦਾਨ ਦੇ ਨਾਲ ਨਾਲ। ਜੇਕਰ ਤੁਸੀਂ ਇਸ ਸੁਸਾਇਟੀ ਦੇ ਮੈਂਬਰ ਬਣਨਾ ਚਾਹੁੰਦੇ ਹੋ ਤਾਂ ਖੁੱਲੇ ਦਰਵਾਜ਼ੇ ਆ, ਖੁੱਲੀ ਕਿਤਾਬ ਹੈ ਮੇਰਾ ਪਰਿਵਾਰ ਸੁਸਾਇਟੀ ਦੇ, ਇਸ ਦੇ ਮੈਂਬਰ ਵੀ ਬਣ ਸਕਦੇ ਹੋ ਤੇ ਅੱਗੇ ਵੱਧ ਕੇ ਆ ਸਕਦੇ ਹੋ। ਆਪਦੇ ਪਿੰਡਾਂ ਦੇ ਵਿੱਚ, ਆਪਣੇ ਕਸਬਿਆਂ ਦੇ ਵਿੱਚ, ਆਪਣੀਆਂ ਸਲਮ ਬਸਤੀਆਂ ਦੇ ਵਿੱਚ ਤੁਸੀਂ ਇਹਨਾਂ ਦੇ ਖੂਨਦਾਨ ਕੈਂਪ ਲਗਾ ਸਕਦੇ ਹੋ। ਦੂਜੇ ਕੈਂਪ, ਨਸ਼ਾ ਛੁਡਾਊ ਕੈਂਪ ਵੀ ਲਗਵਾ ਕੇ ਨੌਜਵਾਨਾਂ ਨੂੰ ਕੁਰਾਹੇ ਪਈ ਪੀੜ੍ਹੀ ਨੂੰ ਬਚਾਇਆ ਜਾ ਸਕਦਾ ਹੈ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE ਜੁੜੇ ਰਹੋ। ਅੱਜ GURUHARSAHAI LIVE ਦੇ ਨਾਲ ਦਿਖਾਵਾਂਗੇ। ਇੱਧਰ ਸਟੇਜ ਲੱਗ ਚੁੱਕੀ ਹੈ। ਲਾਭ ਰਾਜਸਥਾਨੀ ਅੱਜ ਇੱਥੇ ਬਕਾਇਦਾ ਪਹੁੰਚ ਰਹੇ ਹੈਗੇ ਆ। ਕੈਮਰੇ ਗੁਰੂ ਸਾਹਿਬ ਲਾਈਵ ਟੀਮ ਦੇ ਵੀ ਅੱਜ ਇੱਥੇ ਫਿੱਟ ਹੋ ਗਏ। ਅੱਜ ਤੁਹਾਨੂੰ ਦਿਖਾਇਆ ਜਾਊਗਾ ਇਸ ਮੇਲੇ ਦਾ ਪਲ ਪਲ। ਇਸ ਮੇਲੇ ਤੇ ਮੁੱਖ ਮਹਿਮਾਨ ਵਜੋਂ ਪੁੱਜ ਰਹੇ ਆ ਸਾਬਕਾ ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ, ਕੈਪਟਨ ਜਸਦੀਪ ਸਿੰਘ ਸੋਢੀ। ਗੁਰੂ ਹਰਦੀਪ ਸਿੰਘ ਸੋਢੀ ਦੇ ਸੁਪੁੱਤਰ ਕੈਪਟਨ ਜਸਦੀਪ ਸਿੰਘ ਸੋਢੀ ਹੋਰੀ ਅੱਜ ਪ੍ਰਬੰਧਕ ਨੇ, ਇਸ ਮੇਲਾ ਕਮੇਟੀ ਦੇ ਪ੍ਰਧਾਨ ਨੇ, ਚੇਅਰਮੈਨ ਨੇ, ਤੇ ਉਹਨਾਂ ਦੇ ਫਾਦਰ ਸਾਹਿਬ ਵੱਲੋਂ ਇਹ ਹਮੇਸ਼ਾ ਮੇਲਾ ਕਰਵਾਇਆ ਜਾਂਦਾ ਸੀ, ਪਰ ਅੱਜ ਜਿਹੜਾ ਮੇਲਾ ਫਿਰ ਹੋ ਰਿਹਾ ਹਰ ਸਾਲ ਦੀ ਤਰ੍ਹਾਂ, ਤੇ ਇਸ ਮੇਲੇ ਦੇ ਵਿੱਚ ਸੰਗਤਾਂ ਪੁੱਜ ਰਹੀਆਂ ਨੇ ਬਾਬਾ ਕਰਮਦੀਨ ਜੀ ਦੀ ਦਰਗਾਹ ਤੇ ਨਤਮਸਤਕ ਹੋਣ ਦੇ ਲਈ, ਤੇ GURUHARSAHAI LIVE ਦੀ ਟੀਮ ਵੀ ਅੱਜ ਇੱਥੇ ਮੌਜੂਦ ਹੈ। ਦਿਖਾਵਾਂਗੇ ਤੁਹਾਨੂੰ ਮੇਲੇ ਦਾ ਹਰ ਇੱਕ ਪਲ, ਤੇ ਜੁੜੇ ਰਹੋ ਗੁਰੂ ਸਾਹਿਬ ਲਾਈਵ ਦੇ ਦੋਨਾਂ ਪੇਜਾਂ ਦੇ, YouTube ਤੇ ਵੀ ਤੇ Facebook ਤੇ, ਦੋਨਾਂ ਥਾਵਾਂ ਤੇ ਤੁਹਾਨੂੰ ਅਸੀਂ ਅੱਜ ਇਕੱਠਾ ਇਹ ਲਾਈਵ ਦਿਖਾਵਾਂਗੇ GURUHARSAHAI LIVE ਦੇ ਮਾਧਿਅਮ ਦੇ ਜ਼ਰੀਏ। ਤੇ ਦੇਖਦੇ ਰਹੋ, ਜੁੜੇ ਰਹੋ ਤੇ ਕਰਿਓ ਸ਼ੇਅਰ ਤੇ ਬਣਾਈ ਰੱਖਿਓ ਸਾਥ ਇਸੇ ਤਰ੍ਹਾਂ। ਪੱਤਰਕਾਰ ਸਾਥੀ ਰਾਹੁਲ ਦੇ ਨਾਲ ਮੈਂ ਸਤਪਾਲ ਥਿੰਦ, ਪਿੰਡ ਮੋਹਨ ਕੇ ਉਤਾੜ, ਡੇਰਾ ਬਾਬਾ ਕਰਮਦੀਨ ਜੀ।
ਵੇਗ ਅੱਜ ਗਿਆ ਬਾਹਰ।